ਵੈਸੇ ਤਾਂ ਕਿਹਾ ਜਾਂਦਾ ਕਿ ਮਾਨ ਸਰਕਾਰ ਕੋਈ ਨਾ ਕੋਈ ਫੈਸਲਾ ਲੈ ਲੈਂਦੀ ਹੈ, ਉਸ ਤੋਂ ਬਾਅਦ ਚ ਬਦਲ ਜਾਂਦੀ ਆ, ਯੂ ਟਰਨ ਲੈ ਜਾਂਦੀ ਸਰਕਾਰ, ਇਹ ਕਿਹਾ ਜਾਂਦਾ। ਪਰ ਇਸ ਵਾਰ ਸਰਕਾਰ ਇੱਕ ਲਿਆਈ ਸਕੀਮ, ਉਸ ਤੋਂ ਯੂ ਟਰਨ ਲੈਂਦੀ ਸਰਕਾਰ ਨਜ਼ਰ ਨਹੀਂ ਆ ਰਹੀ ਵਿਰੋਧ ਦੇ ਬਾਵਜੂਦ। ਲੈਂਡ ਪੂਲਿੰਗ ਨੀਤੀ ਲਿਆਂਦੀ ਹੈ ਸਰਕਾਰ ਨੇ। ਉਹਦੇ ਵਿੱਚ ਸਰਕਾਰ ਆਖਦੀ ਹੈ ਕਿ ਲੁਧਿਆਣੇ ਦਾ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਲੈਣੀ ਸਰਕਾਰ ਨੇ, ਉਸ ਦਾ ਕਰਨਾ ਸ਼ਹਿਰੀਕਰਨ, ਸ਼ਹਿਰੀ ਕਲੋਨੀਆਂ ਬਣਾਉਣੀਆਂ ਆਪ ਸਰਕਾਰ ਨੇ, ਤੇ ਜਿਨ੍ਹਾਂ ਦੇ ਕੋਲੋਂ ਇਹ ਜ਼ਮੀਨ ਲੈਣੀ ਹੈ, ਇੱਕ ਏਕੜ ਦੇ ਬਦਲੇ ਇੱਕ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ ਦੇਣਾ ਤੇ ਦੋ ਸੌ ਗਜ ਦੀ ਇੱਕ ਦੇਣੀ ਦੁਕਾਨ, ਕਮਰਸ਼ੀਅਲ ਪਲਾਟ ਇੱਕ ਦੋ ਸੌ ਗਜ ਦਾ। ਇੱਕ ਏਕੜ ਲੈ ਕੇ ਬਾਰਾਂ ਸੌ ਗਜ਼ ਵਾਪਸ ਦੇਣਾ, ਪਰ ਉਸ ਨੂੰ ਡਿਵੈਲਪ ਕਰਕੇ ਉੱਥੇ ਕਲੋਨੀ ਬਣਾ ਕੇ, ਸੜਕਾਂ ਬਣਾ ਕੇ, ਗਲੀਆਂ ਬਣਾ ਕੇ, ਸੀਵਰੇਜ ਪਾ ਕੇ, ਲਾਈਟਾਂ ਲਾ ਕੇ, ਸਾਰਾ ਕੁਝ ਕਰਕੇ ਇੱਕ ਏਕੜ ਦੇ ਬਦਲੇ ਦੇਣਾ ਬਾਰਾਂ ਸੌ ਗਜ਼। ਵੈਸੇ ਸਰਕਾਰਾਂ ਦੇ ਵੱਲੋਂ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾਂਦੀ ਹੈ, ਉਹ ਰੇਟ ਲਾ ਕੇ ਕੀਤੀ ਜਾਂਦੀ ਹੈ ਕਿ ਪੈਸੇ ਲਓ, ਜ਼ਮੀਨ ਸਾਨੂੰ ਦਿਓ। ਪਰ ਲੈਂਡ ਪੂਲਿੰਗ ਨੀਤੀ ਲਿਆਂਦੀ ਸਰਕਾਰ ਨੇ, ਪੈਸਾ ਨਹੀਂ ਦੇਣਾ ਕੋਈ ਵੀ, ਮੁਆਵਜ਼ਾ ਸਰਕਾਰ ਨੇ ਕੋਈ ਨਹੀਂ ਦੇਣਾ, ਭਾਅ ਨਹੀਂ ਲਾਉਣਾ ਜ਼ਮੀਨ ਦਾ, ਸਿੱਧਾ ਹੀ ਤੁਹਾਡੇ ਕੋਲੋਂ ਇੱਕ ਏਕੜ ਲਿਆ, ਉਹਦੇ ਬਦਲੇ ਦੇਣਾ ਬਾਰਾਂ ਸੌ ਗਜ਼। ਹੁਣ ਮੰਤਰੀ ਮੰਡਲ ਦੀ ਬੈਠਕ 'ਚ ਸਰਕਾਰ ਨੇ ਇਸ ਤੇ ਮੋਹਰ ਲਾ ਦਿੱਤੀ ਹੈ, ਪਾਸ ਕਰਤੀ ਸਰਕਾਰ ਨੇ ਨੀਤੀ। ਵਿਰੋਧ ਹੋਇਆ, ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਕਿਸਾਨ ਜਥੇਬੰਦੀਆਂ, ਉਹ ਪਿੰਡਾਂ ਵਾਲੇ ਵੀ ਲੁਧਿਆਣੇ ਦੇ ਜਿਨ੍ਹਾਂ ਦੀਆਂ ਜ਼ਮੀਨਾਂ ਐਕਵਾਇਰ ਹੋਣੀਆਂ ਇਸ ਨੀਤੀ ਦੇ ਤਹਿਤ, ਉਹਨਾਂ ਨੇ ਵੀ ਕੀਤਾ ਵਿਰੋਧ, ਨਹੀਂ ਹੋਣ ਦੇਣੀ ਇਹ ਨੀਤੀ ਲਾਗੂ ਉਹਨਾਂ ਨੇ ਆਖਿਆ। ਪਰ ਕੈਬਨਿਟ ਬੈਠਕ ਦੇ ਵਿੱਚ ਇਸ ਤੇ ਲਾ ਦਿੱਤੀ ਮੋਹਰ। ਵਿਰੋਧ ਇਸ ਦਾ ਕਈ ਗੱਲਾਂ ਦੇ ਕਰਕੇ ਹੋ ਰਿਹਾ। ਸਭ ਤੋਂ ਪਹਿਲੀ ਗੱਲ ਤਾਂ ਇਹੀ ਕਿ ਰੇਟ ਹੀ ਨਹੀਂ ਦੇਣਾ। ਇੱਕ ਏਕੜ ਦੇ ਵਿੱਚ ਮੰਨ ਲਓ ਲਗਭਗ ਪੰਜ ਹਜ਼ਾਰ ਗਜ਼ ਜ਼ਮੀਨ, ਅਠਤਾਲੀ ਸੌ ਕੁਛ ਗਜ਼ ਹੁੰਦੀ ਹੈ, ਪੰਜ ਹਜ਼ਾਰ ਮੰਨ ਲਓ, ਪੰਜ ਹਜ਼ਾਰ ਦੇ ਕਰੀਬ ਗਜ਼ ਜ਼ਮੀਨ ਲੈ ਕੇ ਉਸ ਦੇ ਬਦਲੇ ਦੇਣੀ ਕਿੰਨੀ? ਬਾਰਾਂ ਸੌ ਗਜ਼। ਹੁਣ ਕਿਸਾਨ ਪੁੱਛਦੇ, ਲੋਕ ਪੁੱਛਦੇ ਕਿ ਬਾਕੀ ਬਾਕੀ ਕਿੱਧਰ? ਸਰਕਾਰ ਕੀ ਆਖਦੀ? ਸਰਕਾਰ ਆਖਦੀ ਮੰਨ ਲਓ ਤੁਹਾਡੇ ਕਿੱਲੇ ਦਾ ਹੈ ਰੇਟ ਇੱਕ ਕਰੋੜ, ਜਿਹੜਾ ਅਸੀਂ ਤੁਹਾਨੂੰ ਬਾਰਾਂ ਸੌ ਗਜ਼ ਜ਼ਮੀਨ ਦੇਣੀ ਵਾਪਸ, ਉਸ ਦਾ ਕਿੰਨਾ ਹੋਣਾ? ਚਾਰ ਕਰੋੜ, ਕਿਉਂਕਿ ਉਹ ਤੁਹਾਨੂੰ ਅਸੀਂ ਦੇਣਾ ਡਿਵੈਲਪ ਕਰਕੇ, ਉੱਥੇ ਸ਼ਹਿਰ ਬਣਾ ਕੇ, ਕਲੋਨੀ ਬਣਾ ਕੇ, ਫਿਰ ਤੁਹਾਨੂੰ ਬਾਰਾਂ ਸੌ ਗਜ਼ ਦੇਣਾ, ਤੁਹਾਡੀਆਂ ਹੋ ਜਾਣੀਆਂ ਪੌਂ ਬਾਰਾਂ, ਇੱਕ ਕਰੋੜ ਦਾ ਚਾਰ ਕਰੋੜ ਤੁਹਾਨੂੰ ਕਰਕੇ ਦੇਣਾ। ਇਸ ਕਰਕੇ ਸਾਨੂੰ ਦਿਓ ਜ਼ਮੀਨਾਂ ਅਤੇ ਅਸੀਂ ਉਸ ਦਾ ਕਰੀਏ ਸ਼ਹਿਰੀਕਰਨ, ਤੇ ਫਿਰ ਤੁਹਾਨੂੰ ਇੱਕ ਕਿੱਲੇ ਦਾ ਦਈਏ ਬਾਰਾਂ ਸੌ ਗਜ਼ ਜ਼ਮੀਨ ਵਾਪਸ। ਇਹ ਹੈ ਲੈਂਡ ਪੂਲਿੰਗ ਨੀਤੀ ਸਰਕਾਰ ਦੀ, ਜਿਸ ਦਾ ਹੋ ਰਿਹਾ ਵਿਰੋਧ, ਪਰ ਸਰਕਾਰ ਲਗਾਤਾਰ ਅੱਗੇ ਵਧ ਰਹੀ ਹੈ। ਤੁਸੀਂ ਦੱਸੋ ਤੁਹਾਨੂੰ ਇਹ ਲੈਂਡ ਪੂਲਿੰਗ ਨੀਤੀ ਕਿਵੇਂ ਦੀ ਲੱਗਦੀ ਹੈ? ਕਿਉਂਕਿ ਸਰਕਾਰ ਆਖਦੀ ਬੜੀ ਵਧੀਆ, ਤੇ ਜਿਹੜੇ ਕਿਸਾਨ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਨੇ ਜਾਂ ਵਿਰੋਧੀ ਪਾਰਟੀਆਂ, ਉਹ ਆਖਦੀਆਂ ਕਿ ਇਹ ਸਕੀਮ ਬਿਲਕੁਲ ਠੀਕ ਨਹੀਂ ਆ। ਤੁਸੀਂ ਕਮੈਂਟ ਕਰਕੇ ਦੱਸੋ ਕਿ ਇਹ ਸਕੀਮ ਕਿਵੇਂ ਲੱਗਦੀ ਤੁਹਾਨੂੰ।